ਪਿਛਲੇ ਦਿਨੀਂ ਪਿੰਡ ਬੇਗਾ ਵਾਲੀ ਵਿਖੇ ਲਗਾਏ ਗਏ ਮੀਆਂਵਾਕੀ ਜੰਗਲ ਵਿੱਚ ਹਜ਼ਾਰਾਂ ਬੂਟਿਆਂ ਦੀ ਜਾਂਚ ਕਰਨ ਲਈ ਪੁੱਜੇ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ, ਉਹਨਾਂ ਦੇ ਨਾਲ ਬੀਡੀਓ ਦਫ਼ਤਰ ਦੇ ਅਧਿਕਾਰੀ ਤੇ ਕਰਮਚਾਰੀ ਵੀ ਮੌਜੂਦ ਰਹੇ। ਇਸ ਤੋਂ ਇਲਾਵਾ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਕਾਰਕੁਨ ਅਤੇ ਲਾਧੂਕਾ ਤੋਂ ਆਗੂ ਸਰਦਾਰ ਸੁਖਮੰਦਰ ਸਿੰਘ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ, ਜਿੱਥੇ ਵਿਧਾਇਕ ਵੱਲੋਂ ਹੈਰਾਨੀ ਪ੍ਰਗਟ ਕੀਤੀ ਗਈ ਕਿ ਹਜ਼ਾਰਾਂ ਬੂਟੇ ਲਗਾਏ ਗਏ ਸੀ ਅਤੇ ਉਹਨਾਂ ਵਿੱਚੋਂ ਕਈ ਹਜ਼ਾਰਾਂ ਬੂਟੇ ਸੜ ਗਏ, ਜਿਸ ਤੋਂ ਬਾਅਦ ਵਿਧਾਇਕ ਵੱਲੋਂ ਨਾਰਾਜ਼ਗੀ ਪੇਸ਼ ਕੀਤੀ ਅਤੇ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਵੀ ਜਿਨ੍ਹਾਂ ਵੱਲੋਂ ਇਹ ਬੂਟਿਆਂ ਦੀ ਸੰਭਾਲ ਨਹੀਂ ਕੀਤੀ ਗਈ ਅਤੇ ਜਿਸ ਕਰਕੇ ਬੂਟੇ ਸੜ ਗਏ, ਉਹਨਾਂ ਦੀ ਜਾਂਚ ਕਰਕੇ ਉਹਨਾਂ ਖਿਲਾਫ ਬਣਦੀ ਵਿਭਾਗੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਆਉਣ ਵਾਲੇ ਦਿਨਾਂ ਵਿੱਚ ਇੱਥੇ ਪੱਕੀ ਤੌਰ ਤੇ ਡਿਊਟੀ ਲਗਾਈ ਜਾਵੇ, ਜੋ ਬੂਟਿਆਂ ਨੂੰ ਪਾਣੀ ਪਾਣ, ਖਾਦ ਪਾਣ ਅਤੇ ਬੂਟਿਆਂ ਦੀ ਸਾਂਭ ਸੰਭਾਲ ਕਰਨ। ਕਈ ਅਧਿਕਾਰੀ ਇਸ ਤਰ੍ਹਾਂ ਦੇ ਹਨ ਜੋ ਆਪਣੇ ਕੰਮ ਢੰਗ ਨਾਲ ਨਹੀਂ ਕਰ ਰਹੇ, ਜਿਸ ਤੋਂ ਬਾਅਦ ਵਿਧਾਇਕ ਨੇ ਕਿਹਾ ਕਿ ਉਹਨਾਂ ਦੀ ਜਾਂਚ ਹੋਵੇਗੀ ਅਤੇ ਉਹਨਾਂ ਖਿਲਾਫ ਐਕਸ਼ਨ ਵੀ ਹੋਵੇਗਾ। ਅਤੇ ਹੋਰ ਬੋਲਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕਿਸ ਤਰ੍ਹਾਂ ਦੇ ਆਦੇਸ਼ ਦਿੱਤੇ ਅਤੇ ਅੱਗੇ ਕੀ ਕਰਨ ਜਾ ਰਹੇ ਹਨ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਬੂਟੇ ਲੱਗਣ ਵਾਲੇ ਨੇ, ਵਧਣ ਵਾਲੇ, ਉਹੀ ਲਾਉਣੇ ਨੇ, ਐਵੇਂ ਨਾ ਲਾ ਦਿਓ ਕੋਈ।
ਠੀਕ ਹੈ।
ਆਹ ਜਗ੍ਹਾ ਵੀ ਰੋਕੀ ਸਕਦੀ ਹੈ, ਵਧੀਆ ਫਿਰ।
ਇੱਕ ਨਾ ਸੁਨੀਲ, ਇੱਥੇ ਉਹ ਉਵੇਂ ਤੁਸੀਂ ਕਰਨਾ ਵੀ ਲਗਾਤਾਰ ਪੰਜ ਸੱਤ ਬੰਦੇ ਦਾ ਮਸਟੋਲ ਕਢਾ ਦਿਓ, ਜਿਹੜੇ 100 ਦਿਨ ਲਗਾਤਾਰ ਇੱਥੇ ਹੀ ਮਿਲੇ ਹੋਣ।
ਜੀ, ਬਿਲਕੁਲ, ਬਿਲਕੁਲ। ਇਹ ਜ਼ਰੂਰੀ।
ਕਿਉਂਕਿ ਜੇ ਆਪਾਂ ਕੰਮ ਰੋਕਾਂਗੇ ਤੇ ਫਿਰ ਇਹ ਸੁੱਕਣਗੇ, ਜਦੋਂ ਪਾਣੀ ਨਹੀਂ ਲੱਗੇਗਾ ਜੀ,
ਰੋਜ਼ ਇੱਥੇ ਚਾਹੀਦਾ।
ਠੀਕ ਹੈ ਜੀ।
ਮਸਟੋਲ 'ਚ ਉਹ ਬੰਦੇ ਪਾਉਣੇ ਨੇ ਜਿਹੜੇ ਧਿਆਨ ਦੇਣ।
ਹਾਂਜੀ।
ਇਹ ਨਹੀਂ
ਵੀ ਹਾਂ, ਘਰੇ ਬੈਠੇ ਹਾਜ਼ਰੀ ਲੱਗੀ ਕਿ ਕੰਮ ਠੀਕ ਹੋ ਗਿਆ।
ਇੱਕ ਪ੍ਰੋਪਰ ਇਨਕੁਆਇਰੀ ਕਰੋ ਇਹਦੀ। ਠੀਕ ਹੈ, ਕੀ ਹੋਣਾ ਚਾਹੀਦਾ ਸੀ ਤੇ ਕੀ ਕੀਤਾ ਤੇ ਕੀ ਅਣਗਹਿਲੀ ਰਹੀ ਹੈ, ਕਿਉਂ ਬੂਟੇ ਸੁੱਕ ਗਏ ਨੇ?
ਠੀਕ ਹੈ।
ਇਹ 55,000 ਬੂਟਾ ਲੱਗਿਆ ਤੇ ਮੈਨੂੰ ਲੱਗਦਾ ਹੈ 20,000 ਬੂਟਾ ਹੈ ਜਿਹੜਾ ਸੁੱਕਿਆ ਪਿਆ।
20,000 ਤੋਂ ਸੁੱਕ ਗਿਆ।
20,000 ਤੋਂ ਤਾਂ ਜ਼ਿਆਦਾ ਲੱਗਿਆ ਹੋਣਾ ਹੈ, ਚੱਲਿਆ ਹੈ। ਕੋਈ 5-7 ਹਜ਼ਾਰ ਬੂਟਾ ਜੇ ਮੱਚਿਆ, ਉਹਨੂੰ ਅਸੀਂ ਰਿਪਲੇਸ ਪੰਚਾਇਤ ਵੱਲੋਂ, ਕੋਈ ਸਾਡਾ ਮਸਟਰੋਲ ਨਿਕਲ ਜੇ।
ਅੱਗੇ ਤੋਂ ਪ੍ਰੋਪਰ ਧਿਆਨ ਰੱਖੋ ਸਾਰਾ, ਏਪੀਓ ਸਾਹਿਬ।
ਠੀਕ ਹੈ ਸਰ।
ਕੋਈ ਅਣਗਹਿਲੀ ਨਾ ਹੋਵੇ ਤੇ ਇਹਦੀ ਇਨਕੁਆਇਰੀ ਕਰੋ। ਇਹ ਹਲਕਾ ਫਾਜ਼ਿਲਕਾ ਦੇ ਵਿੱਚ ਮੀਆਂਵਾਕੀ ਮਿਨੀ ਜੰਗਲ ਟਾਈਪ ਲਗਾ ਰਹੇ ਹਾਂ ਫਾਜ਼ਿਲਕਾ ਹਲਕੇ ਦੇ ਪਿੰਡਾਂ ਦੇ ਵਿੱਚ। ਔਰ ਪਿੱਛੇ ਸਮੇਂ ਦੇ ਵਿੱਚ ਅਸੀਂ ਬੇਗਾਂ ਵਾਲੀ ਵਿਖੇ ਮੀਆਂਵਾਕੀ ਜੰਗਲ ਦੀ ਸ਼ੁਰੂਆਤ ਕਰਾਈ ਸੀਗੀ ਔਰ ਸਾਨੂੰ ਹੁਣ ਪਿੱਛੇ ਪਤਾ ਲੱਗਿਆ ਸੀ ਕਿ ਉਹਦੇ ਵਿੱਚ ਕਈ ਬੂਟੇ ਜਿਹੜੇ ਸੁੱਕੇ ਨੇ, ਕੀ ਕਾਰਨ ਹੈ ਉਹਨਾਂ ਦਾ, ਅਸੀਂ ਆ ਕੇ ਚੈੱਕ ਕੀਤਾ ਔਰ ਡੀਡੀਪੀਓ ਸਾਹਿਬ ਦੀ ਡਿਊਟੀ ਲਗਾਈ ਹੈ ਕਿ ਬਹੁਤ ਸਾਰੇ ਬੂਟੇ ਜਿਹੜੇ ਨੇ ਵਾਕਿਆ ਹੀ ਇੱਥੇ ਜਿਹੜੇ ਪੌਦੇ ਨੇ ਸੁੱਕੇ ਹੋਏ ਨੇ ਔਰ ਕਈ ਕਾਫੀ ਮਾਤਰਾ ਦੇ ਵਿੱਚ ਚੱਲ ਵੀ ਗਏ ਨੇ, ਵੱਡੇ ਵੀ ਹੋਏ ਨੇ। ਔਰ ਜਿਹੜੇ ਸੁੱਕੇ ਨੇ ਉਹਨਾਂ ਦੇ ਕੀ ਕਾਰਨ ਹੈ, ਉਹ ਕਿਉਂ ਸੁੱਕ ਗਏ, ਇਹਦੀ ਇਨਕੁਆਇਰੀ ਕੀਤੀ ਜਾਵੇ। ਜੇ ਕਿਸੇ ਦੀ ਅਣਗਹਿਲੀ ਹੈ ਤਾਂ ਅਣਗਹਿਲੀ ਕਿਉਂ ਹੈ, ਕਿਹਦੀ ਅਣਗਹਿਲੀ ਹੈ, ਉਹਦੇ ਤੇ ਕਾਰਵਾਈ ਵੀ ਕੀਤੀ ਜਾਵੇ। ਔਰ ਅੱਗੇ ਤੋਂ ਇਹੋ ਜਿਹੀ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਮੀਆਂਵਾਕੀ ਜੰਗਲ ਦੇ ਵਿੱਚ ਪ੍ਰੋਬਲਮ ਨਾ ਆਵੇ, ਇਹ ਇਨਸ਼ੋਰ ਕੀਤਾ ਜਾਵੇ। ਸਾਰੇ ਮੁਲਾਜ਼ਮਾਂ ਨੂੰ, ਜਿੰਨੇ ਵੀ ਇੱਥੇ ਜਿਹੜੇ ਜਿਨ੍ਹਾਂ ਦੀ ਡਿਊਟੀ ਹੈ, ਉਹਨਾਂ ਸਾਰਿਆਂ ਦੀ ਡਿਊਟੀ ਬਣਦੀ ਹੈ। ਮੀਆਂਵਾਕੀ ਜੰਗਲ ਜਿੱਥੇ ਵੀ ਆਪਾਂ ਲਗਾ ਰਹੇ ਹਾਂ, ਬੂਟੇ ਲਗਾ ਰਹੇ ਹਾਂ, ਉਹਨਾਂ ਦਾ ਧਿਆਨ ਰੱਖਿਆ ਜਾਵੇ ਔਰ ਜੋ ਜੋ ਉਹਨਾਂ ਨੂੰ ਸਮੇਂ-ਸਮੇਂ ਤੇ ਜਿਸ ਤਰੀਕੇ ਨਾਲ ਵੀ ਜ਼ਰੂਰਤ ਹੈ ਬੂਟਾ ਵੱਡਾ ਹੋਣ ਤੱਕ, ਸੰਭਾਲਣ ਦੀ ਜਿਹਦੀ ਡਿਊਟੀ ਬਣਦੀ ਹੈ, ਪ੍ਰੋਪਰ ਡਿਊਟੀ ਲਗਾਈ ਜਾਵੇ ਔਰ ਅੱਗੇ ਤੋਂ ਇਹੋ ਜਿਹੀ ਅਣਗਹਿਲੀ ਨਾ ਹੋਵੇ। ਇਸ ਲਈ ਕੋਈ ਨਾ ਕੋਈ ਜਿਹੜੀ ਹੈ ਇਹਦੇ ਤੇ ਪ੍ਰੋਪਰ ਤਰੀਕੇ ਨਾਲ ਜਿਹੜਾ ਸਾਡਾ ਮਨਰੇਗਾ ਡਿਪਾਰਟਮੈਂਟ ਦੇ ਵਿੱਚੋਂ ਕੋਈ ਵਰਕਰ ਇੱਥੇ ਦੀ ਲੋੜ ਹੈ, ਕੋਈ ਵਨ ਮਿੱਤਰ ਦੀ ਲੋੜ ਹੈ, ਉਹ ਜਿਹੜੇ ਲਗਾਏ ਜਾਣ। ਅੱਗੇ ਤੋਂ ਕੋਈ ਵੀ ਪ੍ਰੋਬਲਮ ਨਾ ਆਵੇ, ਸਖਤੀ ਨਾਲ ਹਦਾਇਤ ਕਰਕੇ ਥੱਲੜੇ ਕਰਮਚਾਰੀਆਂ ਨੂੰ ਡਿਊਟੀ ਲਗਾਈ ਜਾਵੇ। ਚਲਿਏ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।